ਮਤਲਬ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੇਰੇ ਕੋਲ ਕੋਈ ਮਰੀਜ਼ ਨਾ ਆਇਓ, ਸਿਰਫ ਮੇਰੀ ਨੌਲੇਜ ਨੂੰ ਜਾਂ ਜਿਹੜੀ ਮੇਰੀ ਬੇਬਾਕ ਬੋਲਣ ਦਾ ਟ੍ਰੈਂਡ ਹੈ ਉਹਨੂੰ ਹਕੀਕਤ ਨਾਲ ਦਿਲੋਂ ਸਮਝਣ ਦੀ ਕੋਸ਼ਿਸ਼ ਕਰਿਓ ਕਿ ਮੈਂ ਸੱਚਾਈ ਬੋਲ ਰਿਹਾ ਕਿ ਝੂਠ ਬੋਲ ਰਿਹਾ। ਦੂਜਿਆਂ ਦੀ ਗੱਲਾਂ 'ਚ ਆ ਕੇ ਆਪਣੇ ਗਿਰੇਬਾਨ ਦੇ ਵਿੱਚ ਆਪਣੇ ਆਪ ਨੂੰ ਬਿਮਾਰੀ ਦਿਖਾਣਾ ਨਾ ਸ਼ੁਰੂ ਕਰ ਦਿਓ। ਲੋਕਾਂ ਨੂੰ YouTube ਤੋਂ ਪੈਸੇ ਆਉਂਦੇ ਆ, ਬਕਵਾਸ ਕਰਨਗੇ, ਵਿਹਲੇ ਲੋਕ ਦੇਖਣਗੇ ਤਾਂ ਹੀ ਆਪਣੇ ਨੂੰ ਬਿਮਾਰ ਸਮਝਣਗੇ। ਤੁਹਾਨੂੰ ਦਵਾਈ ਦੀ ਲੋੜ ਹੈਗੀ ਕਿ ਨਹੀਂ ਹੈਗੀ? ਵੀਹ ਸਾਲ ਦੀ ਉਮਰ ਤੁਸੀਂ ਦਵਾਈਆਂ ਖਾਣ ਲੱਗ ਪੈਂਦੇ ਹੋ, ਵੀਹ ਸਾਲ ਦੇ ਤੁਸੀਂ ਗੰਦਾ ਕੰਟੈਂਟ ਦੇਖ ਕੇ ਇੰਜੋਏ ਜ਼ਿਆਦਾ ਕਰਨ ਲੱਗ ਪੈਂਦੇ ਹੋ। ਹਾਂਜੀ, ਬਚਪਨ ਦੀ ਗਲਤੀਆਂ ਇਹ ਨੇ ਕਿ ਆਪਾਂ ਨੈਗੇਟਿਵ ਕੰਟੈਂਟ ਦੇਖਿਆ, ਸਕਰੋਲ ਕਰ ਰਹੇ ਹਾਂ, ਗੰਦਾ ਵੀਡੀਓ ਆਇਆ, ਮੇਰੇ ਦਿਲ ਦੇ ਵਿੱਚ ਮੇਰੇ ਹਾਰਮੋਨ ਉਜਾਗਰ ਹੋਏ, ਮੈਂ ਬਾਥਰੂਮ 'ਚ ਗਿਆ, ਗੰਦ ਫੈਲਾਇਆ ਤੇ ਵਾਪਸ ਆ ਗਿਆ।
ਪ੍ਰੋਬਲਮ
ਇਹਨੂੰ ਭਾਜੀ ਵਲਗਰ ਕੰਟੈਂਟ ਕਹਿੰਦੇ ਆ। ਸਾਇੰਸ ਆਯੁਰਵੇਦਾ ਦੀ ਇਹ ਕਹਿੰਦੀ ਆ, ਅਸੀਂ ਬੱਲੇ ਔਸ਼ਧੀ ਦਿੰਦੇ ਹਾਂ, ਅਸੀਂ ਤਾਕਤ ਦੀ ਔਸ਼ਧੀ ਦਿੰਦੇ ਹਾਂ, ਤੁਹਾਡੇ ਦਿਮਾਗ ਦੀ ਤਾਕਤ, ਮਰਦਾਨਾ ਤਾਕਤ, ਸਰੀਰਕ ਤਾਕਤ ਦਿੰਦੇ ਹਾਂ। ਇਹ ਨਹੀਂ ਕਹਿੰਦੇ ਕਿ ਟਾਈਮਿੰਗ ਦੀ ਤਾਕਤ ਦਿੰਦੇ, ਇਹ ਨਹੀਂ ਕਹਿੰਦੇ ਇਰੈਕਸ਼ਨ ਦੀ ਤਾਕਤ ਦਿੰਦੇ। ਹੁਣ ਟਾਈਮਿੰਗ ਦੀ ਜਿਹੜੀ ਤਾਕਤ ਹੈ ਉਹ ਬੇਸਿਕਲੀ ਸਰੀਰ ਦੇ ਬਲਬੋਫਾਰਮਿਸ ਮਸਲ ਤੋਂ ਹੁੰਦੀ ਹੈ। ਕਿਉਂ ਭਾਜੀ?
ਇਹ ਕੀ ਸੀ ਸੀਨ ਹੈ?
ਬਲਬੋਫਾਰਮਿਸ ਮਸਲ ਸਟਰੈਂਥਨ ਨਹੀਂ ਹੈਗਾ ਤੁਹਾਡਾ, ਤੁਹਾਨੂੰ ਕੀਗਲ ਐਕਸਰਸਾਈਜ਼ ਦੀ ਲੋੜ ਆ, ਤੁਹਾਨੂੰ ਬਲਬੋਫਾਰਮਿਸ ਮਸਲ ਦੀ ਐਕਸਰਸਾਈਜ਼ ਲੋੜ ਹੈ, ਤੁਹਾਨੂੰ basically Kegel exercise, butterfly yoga, proper walk exercise ਦੀ ਜ਼ਰੂਰਤ ਹੈ ਤਾਂ ਕਿ ਤੁਹਾਡੇ ਬਾਡੀ ਦਾ ਸਟੈਮਿਨਾ ਬਣੇ।
ਤੁਹਾਨੂੰ ਤੁਹਾਨੂੰ ਨਹੀਂ ਨਹੀਂ ਤੁਹਾਨੂੰ ਪਤਾ ਤੁਹਾਡੀ ਸਾਰੀਆਂ ਗੱਲਾਂ ਦਰਸ਼ਕਾਂ ਦੇ ਸ਼ਾਇਦ ਉੱਪਰੋਂ ਲੰਘ ਜਾਣ, ਕਿਉਂਕਿ ਤੁਸੀਂ ਬਹੁਤ ਨਵੀਂ ਗੱਲ ਦੱਸ ਰਹੇ ਹੋ। ਆਈਵੀਐਫ ਸੈਂਟਰ ਖੁੱਲ ਗਏ ਆ, ਕਾਉਂਸਲਿੰਗ ਮਤਲਬ ਸੈਂਟਰ ਨੇ, ਤੁਸੀਂ ਕਹਿ ਰਹੇ ਹੋ ਵੀ
ਭਾਜੀ ਆਈਵੀਐਫ ਸੈਂਟਰਸ ਦਾ ਲੈਣਾ ਦੇਣਾ ਸਿਰਫ ਤਦ ਹੈ ਅਗਰ ਤੁਹਾਡੇ ਸਪਰਮ ਕਾਊਂਟ ਜਿਹੜੇ ਨੇ ਐਪਰੋਪ੍ਰੀਏਟ ਨਹੀਂ ਹੈਗੇ, ਜਾਂ ਤੁਹਾਡੇ ਸਪਰਮ ਦੇ ਵਿੱਚ ਜਿਹੜਾ ਸਪਰਮ ਕਾਊਂਟ ਦੇ ਵਿੱਚ ਇੱਕ ਜਿਹੜਾ ਸਪਰਮ ਹੁੰਦਾ ਨਾ, ਉਹਦਾ ਇੱਕ ਸਿਰ ਹੁੰਦਾ, ਇੱਕ ਟੇਲ ਹੁੰਦੀ ਹੈ। ਅਗਰ ਹੈੱਡ ਦੇ ਵਿੱਚ ਇੰਨੀ ਤਾਕਤ ਨਹੀਂ ਹੈਗੀ ਕਿ ਉਹ ਆਂਡੇ 'ਚ ਫਿਊਜ਼ ਕਰਕੇ ਤਾਕਤ ਪਾ ਕੇ ਆਂਡੇ ਦੇ ਵਿੱਚ ਬੱਚਾ ਉਤਪੰਨ ਕਰ ਸਕੇ, ਜਾਂ ਫਿਰ ਟੇਲ 'ਚ ਇੰਨੀ ਤਾਕਤ ਨਹੀਂ ਹੈਗੀ ਕਿ ਉਹ ਸਪਰਮ ਨੂੰ ਅੱਗੇ ਲੈ ਕੇ ਆਂਡਾ ਫੋੜ ਸਕੇ, ਤਾਂ ਤੁਹਾਡੇ ਆਈਵੀਐਫ ਸੈਂਟਰ ਦੀ ਲੋੜ ਹੈਗੀ ਹੈ। ਵੈਸਟਰਨ ਕਲਚਰ ਦਾ ਹਾਲ ਦੇਖ ਲਓ, ਬੱਚੇ ਸੋਲਾਂ ਸਾਲ ਦੇ ਹੋਏ ਨਹੀਂ ਤੇ ਉਹਨਾਂ ਨੂੰ ਪੁੱਛਦੇ ਹੀ ਨਹੀਂ, ਘਰੋਂ ਨਿਕਲ ਜਾਂਦੇ ਆ, ਤੂੰ ਮਰ ਖੱਪ ਬਿਮਾਰੀ ਹੱਡਕਾ ਲੱਪਾ, ਕੋਈ ਲੈਣਾ ਦੇਣਾ ਹੀ ਨਹੀਂ।
ਪੁੱਛਦੇ ਹੀ ਨਹੀਂ।
ਭਾਜੀ ਆਪਾਂ ਉਹ ਕਲਚਰ ਨਹੀਂ ਦੇਖ ਸਕਦੇ। ਜੇ ਸਾਡਾ ਮੁੰਡਾ ਜਾਂ ਸਾਡੀ ਕੁੜੀ ਸਾਨੂੰ ਨਹੀਂ ਪੁੱਛਣਗੇ ਨਾ, ਸਾਡਾ ਇਹ ਹਾਲ ਹੋ ਜਾਂਦਾ ਅਸੀਂ ਡੁੱਬ ਕੇ ਮਰ ਜਾਈਏ।
ਨਹੀਂ ਫਿਰ ਡਾਕਟਰ ਸਾਹਿਬ, ਇਹਦਾ ਕੀ ਜੜ ਕੀ ਹੈ? ਮੇਨ ਗੱਲ ਪ੍ਰੋਬਲਮ ਆਪਾਂ ਦੇਖੋ ਸਾਰੇ ਡਿਸਕਸ ਕਰਦੇ ਹਾਂ।
ਭਾਜੀ ਜੜ ਇਹ ਹੈ ਕਿ ਅਸੀਂ ਅਸੀਂ ਜੜ ਇਹ ਹੈ ਕਿ ਅਸੀਂ ਆਪਣੇ ਸੰਸਕਾਰਾਂ ਤੋਂ ਦੂਰ ਹੋ ਰਹੇ ਹਾਂ। ਅੱਜ ਦਾ ਜਿਹੜਾ ਮਰੀਜ਼ ਹੈ ਨਾ, ਉਹ ਵਿਚਾਰਾ ਮਰੀਜ਼ ਹੁੰਦਾ ਨਹੀਂ, ਉਹ ਦੇਖ ਦੇਖ ਕੇ ਤੇ ਸੁਣ ਸੁਣ ਕੇ ਮਰੀਜ਼ ਬਣਦਾ ਵੀਰੇ। ਤੇ ਡਾਕਟਰ ਦੇ ਜੇਬਾਂ ਦੇ ਅੰਦਰ ਵੀ ਜੇਬਾਂ ਲੱਗੇ ਤੇ ਹਜਾਮਾਂ ਦੀ ਦੁਕਾਨਾਂ ਖੁੱਲੀਆਂ ਹੋਈਆਂ, ਛਿੱਲੀ ਜਾ ਰਹੇ ਆ ਬਸ। ਕਿਉਂਕਿ ਮਰੀਜ਼ ਕਹਿੰਦਾ ਡਾਕਟਰ ਮੈਨੂੰ ਜੋ ਮਰਜ਼ੀ ਕਰ, ਮੈਨੂੰ ਆ ਠੀਕ ਕਰ ਦੇ ਅੱਜ। ਕੀ ਕਹਿ ਰਹੇ ਆ ਅੱਜ? ਜਦ ਕਿ ਆਯੁਰਵੇਦ ਕੀ ਕਹਿੰਦਾ, ਔਲੇ ਦਾ ਖਾਧਾ ਤੇ ਬਜ਼ੁਰਗਾਂ ਦਾ ਕਿਹਾ, ਬਾਅਦ ਦੇ ਵਿੱਚ ਪਤਾ ਲੱਗਦਾ ਇਹ ਆਯੁਰਵੇਦ ਦੀ ਬਾਣੀ ਹੈ। ਤੋ ਆਪਾਂ ਲੁਧਿਆਣੇ 'ਚ ਰਹਿੰਦੇ ਹਾਂ ਨਾ, ਕਿਸੇ ਵੀ ਕੈਮਿਸਟ ਕੋਲ ਰਾਤ ਨੂੰ ਸੱਤ ਵਜੇ ਤੋਂ ਬਾਅਦ ਜਾਈਓ, ਦੇਖੋ, ਪੁੱਛੋ ਸਭ ਤੋਂ ਜ਼ਿਆਦਾ ਕੀ ਚੀਜ਼ ਵਿਕਦੀ ਪਈ ਹੈ, ਪੁੱਛਿਓ ਜ਼ਰੂਰ, ਤੁਹਾਨੂੰ ਜਵਾਬ ਖੁਦ ਮਿਲ ਜੂਗਾ। ਤੇ ਜਿਹੜੇ ਦਰਸ਼ਕ ਦੇਖ ਰਹੇ ਉਹਨਾਂ ਨੂੰ ਜਵਾਬ ਆਪਣੇ ਮਿਲ ਜਾਣਾ। ਜਦੋਂ ਤੁਹਾਡੇ ਦਾਦੇ ਸੀਗੇ, ਅੱਠ ਅੱਠ ਨੌ ਨੌ ਨਿਆਣੇ ਆਰਾਮ ਨਾਲ ਹੋ ਜਾਂਦੇ ਸੀਗੇ, ਤੇ ਅੱਜ ਇੱਕ ਕਰਨਾ ਕਿਉਂ ਔਖਾ ਹੋ ਰਿਹਾ?
ਬਿਲਕੁਲ ਹੋ ਜਾਂਦੇ ਸੀਗੇ ਜੀ, ਬਹੁਤ ਔਖਾ ਹੋ ਰਿਹਾ। ਇਹਦਾ ਕੀ ਕਾਰਨ ਹੈ? ਇਹ ਤੁਹਾਡੇ ਤੋਂ ਮੈਂ ਪੁੱਛ ਬਾ ਆਹੀ ਹੈ ਵੀ ਮਤਲਬ
ਭਾਜੀ ਆਪਾਂ ਕਾਰਨ ਤੁਹਾਨੂੰ ਦੱਸਤਾ ਦਿੱਤਾ ਭਾਜੀ। ਭਾਜੀ ਬਸ ਗੋਲੀਆਂ ਖਾ ਰਹੇ ਹਾਂ ਤੇ ਚੱਲ ਰਹੇ ਹਾਂ।
ਕਿ ਮੇਰੇ ਕੋਲ ਭੇਜ ਦਿਓ। ਇਹੋ ਹੀ ਕਮੈਂਟ ਆ ਤਾਂ ਲੋਕਾਂ ਨੇ ਪੜ੍ਹਨਾ ਕਿ ਮੇਰੇ ਕੋਲ ਆ ਨਹੀਂ ਹੈਗਾ ਤਾਂ ਮੈਂ ਦਵਾਈ ਲੈ ਲਵਾਂ। ਉਹ ਦਵਾਈ ਦਾ ਬਾਜ਼ਾਰ ਇੰਨਾ ਗਰਮ ਹੈ ਕਿ ਲੋਕਾਂ ਦੀ ਘਰ ਦੇ ਪੈਸੇ ਜਿਹੜੇ ਰਾਸ਼ਨ ਲਈ ਹੁੰਦੇ ਨੇ, ਉਹ ਡਾਕਟਰ ਨੂੰ ਦੇ ਕਰਕੇ ਦਵਾਈਆਂ ਲੈ ਰਹੇ ਨੇ। ਭਾਜੀ, ਉਹ ਕੀ ਕਰੇ ਦੱਸੋ? ਮੁੱਦਾ ਤਾਂ ਸੰਸ
ਨਹੀਂ, ਚਲੋ ਕਪਲਸ ਤੋਂ ਆਪਾਂ ਸਾਈਡ ਇੱਕ ਵਾਰੀ ਆਹ ਮੈਟਰ ਨੂੰ ਆਪਾਂ ਸਾਈਡ ਕਰਦੇ ਨੇ, ਬੱਚਾ ਨਹੀਂ ਹੋ ਪਾਉਂਦਾ, ਪਹਿਲਾਂ ਦਸ ਦਸ ਹੋ ਜਾਂਦੇ ਸੀ। ਇੱਕ ਗੱਲ ਦੱਸੋ ਵੀ ਅਗਰ ਕੋਈ ਬੰਦਾ ਕਹਿੰਦਾ ਵੀ ਹਾਂ ਵੀ ਮੈਨੂੰ ਅਗਰ ਇਹ ਫੀਲ ਹੋ ਰਹੀ ਹੈ ਔਰ ਮੈਂ ਜਾਣਾ ਚਾਹੁੰਦਾ ਆਯੁਰਵੇਦਾ 'ਚ, ਛੱਡੋ ਸਾਰੇ ਡਾਕਟਰਾਂ ਨੂੰ, ਮੈਂ ਡਾਕਟਰ ਹਾਂਡਾ ਕੋਲ ਜਾਊਂਗਾ, ਆਯੁਰਵੇਦਾ ਦੇ ਵਿੱਚ ਤੁਸੀਂ ਕਿਹੜਾ ਰਸਤਾ ਪਾਓਗੇ, ਮੈਨੂੰ ਇਹ ਗੱਲ ਦਾ ਸਮਝਾਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirpakh Post ਤੁਸੀਂ ਦੇਖ ਰਹੇ ਹੋ, ਮੈਂ ਆਕਾਸ਼ ਔਰ ਇਸ ਵਕਤ ਸਾਡੇ ਨਾਲ ਇੱਦਾਂ ਦੀ ਜਾਨੀ ਮਾਨੀ ਹਸਤੀ ਮੌਜੂਦ ਹੈ। ਪਹਿਲਾਂ ਇੰਟਰੋਡਿਊਸ ਬਾਅਦ ਚ ਕਰਾਉਂਦੇ ਹਾਂ, ਪਹਿਲਾਂ ਮੈਂ ਇੱਕ ਵਾਰੀ ਇੱਕ ਛੋਟੀ ਜਿਹੀ ਬਰੀਫ ਕਰ ਦਿੰਦਾ ਕਿ ਦੋਸਤੋ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕਿੰਨਾ ਕੁ ਜ਼ਿਆਦਾ ਮਤਲਬ ਲੱਚਰਤਾ ਔਰ ਮੈਂ ਜੇ ਗੱਲਾਂ ਮਤਲਬ ਕਰਾਂ ਬਲਗਰ ਚੀਜ਼ਾਂ ਫੈਲ ਚੁੱਕੀਆਂ ਨੇ। ਉਹ ਬਲਗਰ ਚੀਜ਼ਾਂ ਕਿੱਥੇ ਅਸਰ ਕਰਦੀਆਂ ਨੇ, ਅੱਜ ਮੈਂ ਤੁਹਾਡੀ ਸਾਰੀ ਗੱਲ ਉਸ ਤੇ ਪਰਦਾ ਚੱਕੂੰਗਾ ਕਿ ਉਹਦੀ ਅਸਲ ਸੱਚਾਈ ਕੀ ਹੈ, ਕਿੱਥੇ ਜਾ ਕੇ ਉਹ ਅਸਰ ਕਰਦੀਆਂ ਨੇ। ਸੋਸ਼ਲ ਮੀਡੀਆ ਤੇ ਇੱਕ ਰੀਲ ਬੜੀ ਵਾਇਰਲ ਹੋ ਰਹੀ ਨੀਲੇ ਡਰਮ ਵਾਲੀ, ਫਿਰ ਉਸ ਤੋਂ ਬਾਅਦ ਦੋ ਪਤੀ ਪਤਨੀ ਗਾਇਬ ਹੋ ਗਏ, ਉਹ ਹਨੀਮੂਨ ਮਨਾਉਣ ਗਏ ਸੀ, ਉਸ ਤੋਂ ਬਾਅਦ ਪਤਾ ਲੱਗਿਆ ਕਿ ਆਸ਼ਿਕ ਨਾਲ ਮਿਲ ਕੇ ਪਤੀ ਨੂੰ ਮਰਵਾ ਦਿੱਤਾ। ਦੇਖੋ ਦੋਸਤੋ, ਮੈਂ ਇਸ ਕਰਕੇ ਗੱਲਾਂ ਕਰ ਰਿਹਾ ਕਿਉਂਕਿ ਇਸ ਗੱਲਾਂ ਦਾ, ਇਸ ਸੈਸ਼ਨ ਦਾ ਬਹੁਤ ਰਿਲੇਸ਼ਨ ਹੈ ਤੇ ਇਹਨਾਂ ਗੱਲਾਂ ਦੀ ਸਾਰਿਆਂ ਦੀ ਜਾਣਕਾਰੀ ਲੈਂਦੇ ਹੋਏ ਬਹੁਤ ਸਾਰੀਆਂ ਅੱਜ ਗੱਲਾਂ ਹੋਣ ਵਾਲੀਆਂ ਇਸ ਆਪਣੇ ਇੰਟਰਵਿਊ ਦੇ ਵਿੱਚ, ਇਸ ਸੈਸ਼ਨ ਦੇ ਵਿੱਚ। ਸਾਡੇ ਨਾਲ ਇਸ ਗੱਲਾਂ ਦਾ ਕਰਨ ਦੇ ਲਈ ਜਾਨੀ ਮਾਨੀ ਹਸਤੀ ਡਾਕਟਰ ਹਾਂਡਾ ਜੀ ਮੌਜੂਦ ਨੇ। ਡਾਕਟਰ ਹਾਂਡਾ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਅੱਛਾ ਡਾਕਟਰ ਸਾਹਿਬ, ਆਪਾਂ ਸ਼ੁਰੂਆਤ ਤਾਂ ਕਰਦੇ ਹਾਂ ਕਿ ਜਿਹੜੀ ਆਪਾਂ ਮੇਨ ਚਲੋ ਮੁੱਦੇ ਤੇ ਹੀ ਆਉਂਦੇ ਹਾਂ ਕਿ ਅੱਜ ਆਪਾਂ ਦੋ ਹਜ਼ਾਰ ਪੱਚੀ ਦੇ ਵਿੱਚ ਜੀ ਰਹੇ ਹਾਂ ਔਰ ਦੋ ਹਜ਼ਾਰ ਪੱਚੀ ਇੱਕ ਇੱਦਾਂ ਦਾ ਦੌਰ ਹੈ ਜਿਹਦੇ ਵਿੱਚ ਮਰੀਜ਼ ਹੀ ਮਰੀਜ਼ ਮਿਲ ਰਹੇ ਨੇ। ਔਰ ਮਰੀਜ਼ ਦੀ ਗੱਲ ਕਰਾਂਗੇ, ਇੱਦਾਂ ਦੀ ਬਿਮਾਰੀਆਂ ਜੇ ਪਹਿਲਾਂ ਮਹਾਮਾਰੀਆਂ ਸੀਗੀਆਂ, ਅੱਜ ਰੈਗੂਲਰ ਹੋ ਗਈਆਂ ਨੇ। ਇਹ ਨਹੀਂ ਖਾਂਸੀ ਜ਼ੁਕਾਮ ਦੀ ਗੱਲ ਨਹੀਂ ਮੈਂ ਕਰਦਾ, ਸੈਕਸ਼ੂਅਲ ਪ੍ਰੋਬਲਮ ਦੀ ਮੈਂ ਗੱਲ ਕਰਦਾ ਪਿਆ। ਡਾਕਟਰ ਸਾਹਿਬ, ਕਿੰਨੀ ਕੁ ਸੱਚਾਈ ਹੈ, ਰੂਮਰਸ ਨੇ, ਮੈਂਟਲੀ ਸਾਈਕੀ ਹੈ ਇੱਕ, ਮਤਲਬ ਹੈ ਕੀ ਚੀਜ਼ ਹੈ ਵਾਕਈ ਮਤਲਬ ਸੈਕਸ਼ੂਅਲ ਪ੍ਰੋਬਲਮ ਹੁੰਦੀ ਹੈ ਕਿ ਮਤਲਬ ਲੋਕ ਡਰਾ ਰਹੇ ਨੇ ਜ਼ਿਆਦਾ ਮਤਲਬ ਇਸ ਗੱਲ ਪਿੱਛੇ?
ਭਾਜੀ, ਸੱਤਰ ਪਰਸੈਂਟ ਲੋਕਾਂ ਨੂੰ ਮਰਦਾਨਾ ਕਮਜ਼ੋਰੀ ਨਹੀਂ ਹੁੰਦੀ।
ਅੱਛਾ ਜੀ।
ਸੱਤਰ ਪਰਸੈਂਟ ਦਾ ਮਤਲਬ ਇਹ ਹੈ ਕਿ ਕਿਸੇ ਨੂੰ ਵੀ ਨਹੀਂ ਹੁੰਦੀ। ਕੋਈ ਵੀਹ ਸਾਲ ਦਾ ਮੁੰਡਾ ਆ ਕੇ ਕਵੇ ਜੀ ਮੇਰਾ ਟਾਈਮ ਨਹੀਂ ਲੱਗਦਾ, ਮੇਰੀ ਇਰੈਕਸ਼ਨ ਦੀ ਪ੍ਰੋਬਲਮ, ਕਦੀ ਹੋ ਸਕਦੀ ਹੈ ਚੀਜ਼? ਹਾਂ, ਉਹਨੂੰ ਵੀਡੀਓ ਦੇਖ ਕੇ, ਗੰਦੇ ਚੈਨਲ ਦੇਖ ਕੇ, ਇੰਸਟਾਗ੍ਰਾਮ ਦੇ ਉੱਪਰ ਜੋ ਵੀ ਗੰਦ ਪਿਲ ਰਿਹਾ, ਜਾਂ ਉਹਦਾ ਦੋਸਤ ਹੀ ਉਹਨੂੰ ਕਹਿ ਦਿੰਦਾ ਕਿ ਅੱਧਾ ਘੰਟਾ ਲੱਗਦਾ ਹੈ ਜੀ ਇੰਜੋਇਮੈਂਟ ਹੋਣ 'ਚ, ਇੱਕ ਵਾਰੀ ਕਰਨ ਤੇ ਦੂਜੀ ਵਾਰ ਨਾਲ ਹੀ ਰੈਡੀ ਹੋ ਜਾਂਦੇ ਆ। ਇਹ ਸਭ ਚੀਜ਼ਾਂ ਨਾ ਬਕਵਾਸ ਹੈ ਇਹ ਸਭ।
ਔਰ ਸਰ ਡਾਕਟਰ ਸਾਹਿਬ, ਤੁਸੀਂ ਕਿਹੜੀਆਂ ਗੱਲਾਂ ਕਰਦੇ, ਤੁਸੀਂ ਤਾਂ ਡਾਕਟਰ ਹੀ ਹੋ। ਥੋੜਾ ਨਹੀਂ ਮਤਲਬ ਸੀਰੀਅਸਲੀ ਗੱਲ ਹੈ, ਮੈਂ ਗੱਲ
ਭਾਜੀ, ਆਡੀਅੰਸ ਦੇਖ ਰਹੀ, ਆਡੀਅੰਸ ਨੂੰ ਤਾਂ ਸੁਣਾਉਣਾ ਚਾਹੁੰਦਾ ਕਿ ਤੁਸੀਂ ਬਿਮਾਰ ਨਹੀਂ ਹੈਗੇ। ਦੂਜਿਆਂ ਦੀ ਗੱਲਾਂ 'ਚ ਆ ਕੇ ਆਪਣੇ ਗਿਰੇਬਾਨ ਦੇ ਵਿੱਚ ਆਪਣੇ ਆਪ ਨੂੰ ਬਿਮਾਰੀ ਦਿਖਾਣਾ ਨਾ ਸ਼ੁਰੂ ਕਰ ਦਿਓ, ਆਪਣੇ ਆਪ ਨੂੰ ਦਵਾਈਆਂ ਨਾ ਖਿਲਾਣੇ ਸ਼ੁਰੂ ਕਰ ਦਿਓ।
ਨਹੀਂ, ਹੁਣ ਜਿਹੜੀ ਕਈ ਵੀਡੀਓਜ਼ ਵੀਡੀਓ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਸਰ, ਕੋਈ ਲੇਡੀਜ਼ ਉਹ ਨਵੇਂ ਨਵੇਂ ਮਤਲਬ ਸੈਕਸ਼ੂਅਲ ਨੁਸਖੇ ਦੱਸਦੀ ਫਿਰਦੀ ਹੈ, ਤੁਸੀਂ ਇੱਦਾਂ ਕਰੋ, ਤੁਸੀਂ ਇੱਦਾਂ ਕਰੋ। ਹੁਣ ਉਹ ਕਹਿ ਰਹੀ ਹੈ ਜੀ ਮਹੀਨੇ ਦੇ ਵਿੱਚ ਇੱਕ ਵਾਇਰਲ ਹੋ ਰਹੀ ਹੈ ਵੀਡੀਓ ਮਾਸਟਰਬੇਸ਼ਨ,
ਭਾਜੀ, ਮੇਰੀ ਗੱਲ ਸਮਝੋ, ਮੇਰੀ ਗੱਲ ਸਮਝੋ। ਲੋਕਾਂ ਨੂੰ ਇੰਸਟਾਗ੍ਰਾਮ ਤੋਂ ਪੈਸੇ ਆਉਂਦੇ ਆ, ਲੋਕਾਂ ਨੂੰ ਯੂਟਿਊਬ ਤੋਂ ਪੈਸੇ ਆਉਂਦੇ ਆ। ਬਕਵਾਸ ਕਰਨਗੇ, ਵਿਹਲੇ ਲੋਕ ਦੇਖਣਗੇ ਤਾਂ ਹੀ ਆਪਣੇ ਨੂੰ ਬਿਮਾਰ ਸਮਝਣਗੇ, ਉਹੀ ਕੰਟੈਂਟ ਸ਼ੇਅਰ ਕਰਨਗੇ ਕਿ ਵੀਰੇ ਤੂੰ ਤਾਂ ਨਹੀਂ ਬਿਮਾਰ ਕਿਤੇ, ਵੀ ਤੂੰ ਤਾਂ ਨਹੀਂ ਬਿਮਾਰ ਕਿਤੇ। ਜਦ ਕਿ ਜਿਹੜੀ ਰੀਲ ਸਾਡੇ ਵਰਗੇ ਬੰਦੇ ਦਰਸਾਉਂਦੇ ਨੇ ਕਿ ਤੂੰ ਬਿਮਾਰ ਨਹੀਂ ਹੈਗਾ, ਸਾਡੀ ਵਾਇਰਲ ਨਹੀਂ ਕਿਸੇ ਨੇ ਕਰਨੀ।
ਤੇ ਫਿਰ ਆਈਵੀਐਫ ਸੈਂਟਰ ਇੱਦਾਂ ਹੀ ਬਣੀ ਜਾਂਦੇ ਜੀ।
ਭਾਜੀ, ਆਈਵੀਐਫ ਸੈਂਟਰ ਇਸ ਕਰਕੇ ਬੰਦ ਹੈ because ਤੁਸੀਂ ਲੇਟ ਮੈਰਿਜ ਕਰਦੇ ਹੋ। ਤੁਸੀਂ ਅੰਗਰੇਜ਼ੀ ਦਵਾਈਆਂ ਖਾਓ, ਦੇਸੀ ਖਾਓ, ਜੋ ਮਰਜ਼ੀ ਖਾਓ, ਕੁਆਲੀਫਾਈਡ ਡਾਕਟਰ ਦੀ ਦੇਖ ਰੇਖ ਤਾਂ ਖਾਓ। ਤੁਹਾਨੂੰ ਦਵਾਈ ਦੀ ਲੋੜ ਹੈਗੀ ਕਿ ਨਹੀਂ ਹੈਗੀ? ਵੀਹ ਸਾਲ ਦੀ ਉਮਰ ਤੁਸੀਂ ਦਵਾਈਆਂ ਖਾਣ ਲੱਗ ਪੈਂਦੇ ਹੋ, ਵੀਹ ਸਾਲ ਦੇ ਤੁਸੀਂ ਗੰਦਾ ਕੰਟੈਂਟ ਦੇਖ ਕੇ ਇੰਜੋਏ ਜ਼ਿਆਦਾ ਕਰਨ ਲੱਗ ਪੈਂਦੇ ਹੋ, ਬਚਪਨ ਦੀ ਗਲਤੀਆਂ ਜ਼ਿਆਦਾ ਕਰਨ ਲੱਗ ਪੈਂਦੇ ਹੋ, ਹੱਥ ਅਸੀਂ ਜ਼ਿਆਦਾ ਕਰਨ।
ਨਹੀਂ ਬਚਪਨ ਦੀ, ਇੱਕ ਮਿੰਟ ਡਾਕਟਰ ਸਾਹਿਬ, ਕਾਈਂਡਲੀ ਮੈਂ ਤੁਹਾਨੂੰ ਪੌਜ਼ ਕਰ ਰਿਹਾ, ਇੱਕ ਗੱਲ ਦਾ ਜਵਾਬ ਦਿਓ। ਬਚਪਨ ਦੀ ਗਲਤੀਆਂ ਦੇ ਉੱਤੇ ਹੀ ਮੈਂ ਆ ਗਿਆ, ਬਹੁਤ ਗੰਭੀਰ ਮਸਲਾ ਹੈ। ਬਚਪਨ ਦੀ ਗਲਤੀਆਂ ਕੀ ਹੈ, ਮਤਲਬ ਮੇਨ ਗੱਲ ਪ੍ਰੋਬਲਮ?
ਭਾਜੀ, ਬਚਪਨ ਦੀ ਗਲਤੀਆਂ ਇਹ ਨੇ ਕਿ ਆਪਾਂ ਨੈਗੇਟਿਵ ਕੰਟੈਂਟ ਦੇਖਿਆ, ਸਕਰੋਲ ਕਰ ਰਹੇ ਆ, ਗੰਦਾ ਵੀਡੀਓ ਆਇਆ, ਮੇਰੇ ਦਿਲ ਦੇ ਵਿੱਚ ਮੇਰੇ ਹਾਰਮੋਨ ਉਜਾਗਰ ਹੋਏ, ਮੈਂ ਬਾਥਰੂਮ 'ਚ ਗਿਆ, ਗੰਦ ਫੈਲਾਇਆ ਤੇ ਵਾਪਸ ਆ ਗਿਆ। ਇਹਨੂੰ ਭਾਜੀ ਵਲਗਰ ਕੰਟੈਂਟ ਕਹਿੰਦੇ ਆ।
ਨਹੀਂ, ਵਲਗਰ ਕੰਟੈਂਟ ਨਹੀਂ, ਜਿਹੜਾ ਇਹ ਤਾਂ ਨੇਚਰ ਨੈਚੁਰਲ ਪ੍ਰੋਸੈਸ ਹੈ ਨਾ ਡਾਕਟਰ ਸਾਹਿਬ।
ਇਸ ਨੂੰ ਕਹਿੰਦੇ ਆ ਭਾਜੀ ਆਪਾਂ ਬਚਪਨ ਦੀ ਗਲਤੀ। ਭਾਜੀ ਨੈਚੁਰਲ ਪ੍ਰੋਸੈਸ ਹਫਤੇ 'ਚ ਇੱਕ ਵਾਰੀ ਜਾਂ ਦੋ ਵਾਰੀ ਕਰਨ ਲਈ ਬਣਿਆ, ਦਿਨ 'ਚ ਤਿੰਨ ਤਿੰਨ ਚਾਰ ਚਾਰ ਵਾਰੀ ਕਰਨ ਲਈ ਥੋੜ੍ਹਾ ਨਾ ਬਣਿਆ। ਦਿਨ 'ਚ ਤਿੰਨ ਤਿੰਨ ਚਾਰ ਚਾਰ ਵਾਰੀ ਕਰਨ ਲਈ ਨਹੀਂ ਬਣਿਆ। ਤੁਸੀਂ ਇਤਫਾਕ ਰੱਖਦੇ ਹੋ ਕਿ ਨਹੀਂ ਰੱਖਦੇ?
ਇਹ ਤਾਂ ਜੀ ਹੈ।
ਭਾਜੀ ਤੁਸੀਂ ਵੀ ਐਂਕਰ ਹੋ, ਤੁਸੀਂ ਵੀ ਮੁੰਡੇ ਹੋ, ਤੁਸੀਂ ਵੀ ਦੁਨੀਆ ਦੇਖੀ ਹੈ, ਹਰ ਜਗ੍ਹਾ ਦੇ ਉੱਪਰ ਤੁਹਾਡਾ ਪਰਚਮ ਹੈ, ਤੁਹਾਡਾ ਚੈਨਲ ਐਡੇ ਵੱਡੇ ਲੈਵਲ ਦੇ ਉੱਪਰ ਕੰਮ ਕਰ ਰਿਹਾ ਹੈ। ਕਿੰਨੇ ਵੈਦ, ਕਿੰਨੇ ਹਕੀਮ, ਕਿੰਨੇ ਡਾਕਟਰ, ਕਿੰਨਿਆਂ ਨੂੰ ਤੁਸੀਂ ਖੁਦ ਮਿਲ ਚੁੱਕੇ ਹੋ।
ਨਹੀਂ, ਵੈਦ ਤਾਂ ਕਾਫੀ ਦਾਅਵਾ ਕਰਦੇ ਨੇ ਸੋਸ਼ਲ ਮੀਡੀਆ ਦੇ ਉੱਤੇ, ਮੈਂ ਸੋਨੇ ਦੀ ਭਸਮ ਪਾ ਕੇ ਤੁਹਾਨੂੰ ਇਦਾਂ ਦਾ ਕਰ ਦੇਣਾ, ਘੋੜੇ ਵਰਗਾ ਕਰ ਦੇਣਾ, ਤੁਹਾਡੀ ਟਾਈਮਿੰਗ ਤਿੰਨ ਚਾਰ ਘੰਟੇ, ਪੰਜ ਘੰਟੇ, ਔਰ ਮਤਲਬ ਮੈਂ ਗੱਲ ਕਵਾਂ,
ਲੋਕ ਨਾ ਇੱਕ ਗ੍ਰਾਮ ਸੋਨੇ ਦੀ ਭਸਮ ਇਕੱਠੀ ਚੱਟ ਕੇ ਵੀ ਖਾ ਜਾਂਦਾ, ਦੱਸੋ ਕਿੰਨਾ ਕੁ ਜਿਹੜਾ ਤਗੜਾ ਘੋੜਾ ਬਣ ਜਾਂਦਾ? ਦਿਖਾਓ ਮੈਨੂੰ ਕਿਹੜਾ ਬਣਦਾ।
ਉਹ ਤਾਂ ਜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ।
ਉਹ ਭਾਜੀ ਮੈਂ ਬੋਲਤਾ, ਮੈਂ ਕੋਈ ਰੱਬ ਹੈ ਕਿ ਮੇਰੇ ਬੋਲੇ ਤੇ ਜੋ ਹੋਊਗਾ ਭਸਮ ਹੋ ਜਾਊਗਾ, ਜੋ ਹੋਊਗਾ ਹੋ ਜਾਊਗਾ? ਇਦਾਂ ਤਾਂ ਕੀ ਗੱਲਾਂ ਕਰਦੇ ਹੋ ਭਾਜੀ? ਪ੍ਰੈਕਟੀਕਲੀ ਸਾਇੰਸ ਨੂੰ ਅਪਣਾਓ ਸਰ। ਸਾਇੰਸ ਆਯੁਰਵੇਦਾ ਦੀ ਇਹ ਕਹਿੰਦੀ ਆ, ਅਸੀਂ ਬੱਲੇ ਔਸ਼ਧੀ ਦਿੰਦੇ ਆ, ਅਸੀਂ ਤਾਕਤ ਦੀ ਔਸ਼ਧੀ ਦਿੰਦੇ ਆ, ਤੁਹਾਡੇ ਦਿਮਾਗ ਦੀ ਤਾਕਤ, ਮਰਦਾਨਾ ਤਾਕਤ, ਸਰੀਰਕ ਤਾਕਤ ਦਿੰਦੇ ਆ। ਇਹ ਨਹੀਂ ਕਹਿੰਦੇ ਕਿ ਟਾਈਮਿੰਗ ਦੀ ਤਾਕਤ ਦਿੰਦੇ, ਇਹ ਨਹੀਂ ਕਹਿੰਦੇ ਇਰੈਕਸ਼ਨ ਦੀ ਤਾਕਤ ਦਿੰਦੇ। ਹੁਣ ਟਾਈਮਿੰਗ ਦੀ ਜਿਹੜੀ ਤਾਕਤ ਹੈ ਉਹ ਬੇਸਿਕਲੀ ਸਰੀਰ ਦੇ ਬਲਬੋਫਾਰਮਿਸ ਮਸਲ ਤੋਂ ਹੁੰਦੀ ਹੈ। ਇੱਕ ਚੀਜ਼ ਸਮਝਣਾ, ਪਿਸ਼ਾਬ ਤੇ ਬੀਰਜ ਕਿਸ ਰਸਤੇ ਤੋਂ ਆਉਂਦੇ ਆ? ਦੋਨੋਂ ਸੇਮ ਰਸਤੇ ਤੋਂ ਆਉਂਦੇ ਆ। ਜਦ ਕਿ ਪਿਸ਼ਾਬ ਤੁਸੀਂ ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਰੋਕ ਲੈਂਦੇ ਹੋ, ਕਿਉਂਕਿ ਅਸੀਂ ਬਚਪਨ ਤੋਂ ਹੀ ਟਾਇਲਟ ਟ੍ਰੇਨਿੰਗ ਲਿੱਤੀ ਹੋਈ ਹੈ। ਜਦੋਂ ਅਸੀਂ ਕਰ ਗਏ ਡੈਟਿਊਸਰ ਮਸਲ, ਡੈਟਿਊਸਰ ਮਸਲ ਨੂੰ ਅਸੀਂ ਟਾਇਲਟ ਰੋਕ ਰੋਕ ਕੇ ਸਟਰੋਂਗ ਕਰਤਾ, ਅਸੀਂ ਇਸ ਕਰਕੇ ਪਿਸ਼ਾਬ ਨੂੰ ਤਿੰਨ ਘੰਟੇ ਰੋਕ ਸਕਦੇ ਹਾਂ, ਬਟ ਬੀਰਜ ਨੂੰ ਅਸੀਂ ਦੋ ਮਿੰਟ ਵੀ ਨਹੀਂ ਰੋਕ ਸਕਦੇ। ਕਿਉਂ ਭਾਜੀ?
ਇਹ ਤਾਂ ਕੀ ਇਹ ਕੀ ਸੀ ਸੀਨ ਹੈ?
ਬਲਬੋਫਾਰਮਿਸ ਮਸਲ ਸਟਰੈਂਥਨ ਨਹੀਂ ਹੈਗਾ ਤੁਹਾਡਾ। ਤੁਹਾਨੂੰ ਕੀਗਲ ਐਕਸਰਸਾਈਜ਼ ਦੀ ਲੋੜ ਆ, ਤੁਹਾਨੂੰ ਬਲਬੋਫਾਰਮਿਸ ਮਸਲ ਦੀ ਐਕਸਰਸਾਈਜ਼ ਲੋੜ ਹੈ, ਤੁਹਾਨੂੰ basically Kegel exercise, butterfly yoga, proper walk, exercise ਦੀ ਜ਼ਰੂਰਤ ਹੈ ਤਾਂ ਕਿ ਤੁਹਾਡੇ ਬਾਡੀ ਦਾ ਸਟੈਮਿਨਾ ਬਣੇ।
ਤੁਹਾਨੂੰ ਤੁਹਾਨੂੰ ਪਤਾ ਨਹੀਂ ਨਹੀਂ ਤੁਹਾਨੂੰ ਪਤਾ ਤੁਹਾਡੀ ਸਾਰੀਆਂ ਗੱਲਾਂ ਦਰਸ਼ਕਾਂ ਦੇ ਸ਼ਾਇਦ ਉੱਪਰੋਂ ਲੰਘ ਜਾਣ, ਕਿਉਂਕਿ ਤੁਸੀਂ ਬਹੁਤ ਨਵੀਂ ਗੱਲ ਦੱਸ ਰਹੇ ਹੋ। ਆਈਵੀਐਫ ਸੈਂਟਰ ਖੁੱਲ ਗਏ ਆ, ਕਾਉਂਸਲਿੰਗ ਮਤਲਬ ਸੈਂਟਰ ਨੇ, ਤੁਸੀਂ ਕਹਿ ਰਹੇ ਹੋ ਵੀ
ਭਾਜੀ ਆਈਵੀਐਫ ਸੈਂਟਰਸ ਦਾ ਲੈਣਾ ਦੇਣਾ ਸਿਰਫ ਤਦ ਹੈ ਅਗਰ ਤੁਹਾਡੇ ਸਪਰਮ ਕਾਊਂਟ ਜਿਹੜੇ ਨੇ ਐਪਰੋਪ੍ਰੀਏਟ ਨਹੀਂ ਹੈਗੇ, ਜਾਂ ਤੁਹਾਡੇ ਸਪਰਮ ਦੇ ਵਿੱਚ ਜਿਹੜਾ ਸਪਰਮ ਕਾਊਂਟ ਦੇ ਵਿੱਚ ਇੱਕ ਜਿਹੜਾ ਸਪਰਮ ਹੁੰਦਾ ਨਾ, ਉਹਦਾ ਇੱਕ ਸਿਰ ਹੁੰਦਾ, ਇੱਕ ਟੇਲ ਹੁੰਦੀ ਹੈ। ਅਗਰ ਹੈੱਡ ਦੇ ਵਿੱਚ ਇੰਨੀ ਤਾਕਤ ਨਹੀਂ ਹੈਗੀ ਕਿ ਉਹ ਆਂਡੇ 'ਚ ਫਿਊਜ਼ ਕਰਕੇ ਤਾਕਤ ਪਾ ਕੇ ਆਂਡੇ ਦੇ ਵਿੱਚ ਬੱਚਾ ਉਤਪੰਨ ਕਰ ਸਕੇ, ਜਾਂ ਫਿਰ ਟੇਲ 'ਚ ਇੰਨੀ ਤਾਕਤ ਨਹੀਂ ਹੈਗੀ ਕਿ ਉਹ ਸਪਰਮ ਨੂੰ ਅੱਗੇ ਲੈ ਕੇ ਆਂਡਾ ਫੋੜ ਸਕੇ, ਤਾਂ ਤੁਹਾਡੇ ਆਈਵੀਐਫ ਸੈਂਟਰ ਦੀ ਲੋੜ ਹੈਗੀ ਹੈ। ਜੇ ਤੁਹਾਨੂੰ ਇਰੈਕਸ਼ਨ ਦੀ ਪ੍ਰੋਬਲਮ ਹੈਗੀ ਹੈ, ਜੇ ਤੁਹਾਡਾ ਇੱਕ ਵਾਰੀ ਨਹੀਂ ਇਰੈਕਟ ਹੋ ਪਾ ਰਿਹਾ, ਤਾਂ ਤੁਹਾਨੂੰ ਆਈਵੀਐਫ ਸੈਂਟਰ ਦੀ ਲੋੜ ਹੈ, ਤਾਂ ਲੋੜ ਹੀ ਨਹੀਂ ਹੈਗੀ ਭਾਜੀ। ਤੁਹਾਡਾ ਸਪਰਮ ਵਧੀਆ, ਔਰਤ ਦਾ ਸਪਰਮ ਵਧੀਆ।
ਨਹੀਂ, ਸੈਕਸ਼ੂਅਲ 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 ਪ੍ਰੋਬਲਮ ਔਰ ਆਈਵੀਐਫ ਸੈਂਟਰ ਤਾਂ ਦੋਨਾਂ ਦਾ ਆਪੋਜੀਸ਼ਨ, ਮਤਲਬ ਆਪੋਜ਼ਿਟ ਨੇ ਦੋਨੋਂ ਚੀਜ਼ਾਂ ਆਪਸ ਵਿੱਚ।
ਸਰ ਜੀ ਆਈਵੀਐਫ ਸੈਂਟਰ ਦਾ ਮਤਲਬ ਇਹ ਹੈ, ਅਗਰ ਤੁਹਾਨੂੰ ਸ਼ਾਦੀ ਨੂੰ ਪੰਜ ਸਾਲ ਹੋ ਚੁੱਕੇ ਆ, ਤੁਹਾਡਾ ਬੱਚਾ ਨਹੀਂ ਹੋ ਪਾ ਰਿਹਾ ਨੈਚੁਰਲ ਸਾਰੇ ਤਰੀਕੇ ਅਪਣਾ ਕਰਕੇ ਵੀ, ਤਾਂ ਤੁਹਾਨੂੰ ਆਈਵੀਐਫ ਸੈਂਟਰ ਜ਼ਰੂਰ ਜਾਣਾ ਚਾਹੀਦਾ। ਮੈਂ ਨਹੀਂ ਕਹਿੰਦਾ ਨਹੀਂ ਜਾਣਾ ਚਾਹੀਦਾ, ਕਿਉਂਕਿ ਹਰ ਘਰ 'ਚ ਕਿਲਕਾਰੀਆਂ ਵੱਜਣਾ ਉਹਨਾਂ ਦਾ ਹੱਕ ਹੈ।
ਡਾਕਟਰ ਸਾਹਿਬ, ਸਵਾਲ ਇਹ ਵੀ ਹੈ ਕਿ ਨਾਮ ਹੈ, ਜਦੋਂ ਲੜਕੀ ਮਤਲਬ ਕਹਿੰਦੀ ਉਹਦੇ 'ਚ ਦੋਸ਼ ਹੈ, ਲੜਕਾ ਕਹਿੰਦਾ ਵੀ ਉਹਦੇ 'ਚ ਪ੍ਰੋਬਲਮ ਹੈ, ਫਿਰ ਇਹਦਾ ਕੀ ਹੱਲ ਕੀ ਨਿਕਲ ਕੇ ਆਉਂਦਾ? ਕਾਉਂਸਲਿੰਗ ਦੀ ਪ੍ਰੋਬਲਮ ਨਹੀਂ, ਆਯੁਰਵੇਦਾ ਕੋਲ ਅਗਰ ਸਪੋਜ਼ ਕਰੋ ਤੁਹਾਡੀ ਵੀਡੀਓ ਕੋਲ ਦੇਖਿਆ, ਸੁਣ ਤਾਂ ਲਓ ਨਾ ਸਰ, ਕਿਉਂ?
ਭਾਜੀ ਹੱਲ ਡਾਕਟਰ ਕੋਲ ਜਾਣਾ। ਭਾਜੀ ਮੇਰੀ ਗੱਲ ਭਾਜੀ ਪੈਥੀ ਨਹੀਂ ਭਾਜੀ ਨਹੀਂ ਸਮਝੋ, ਪੈਥੀ ਭਾਵੇਂ ਐਲੋਪੈਥੀ ਹੋਵੇ, ਪੈਥੀ ਭਾਵੇਂ ਆਯੁਰਵੈਦਿਕ ਹੋਵੇ, ਪੈਥੀ ਭਾਵੇਂ ਹੋਮਿਓਪੈਥੀ ਹੋਵੇ, ਦੋਨਾਂ ਦੇ ਵਿੱਚ ਸਾਰੇ ਟੈਸਟ ਜ਼ਰੂਰੀ ਹੈ।
ਅੱਛਾ ਜੀ,
ਹੁਣ ਔਰਤ ਦਾ ਏਐਮਐਚ ਲੈਵਲ ਜੇ ਘੱਟ ਹੈ, ਤੁਸੀਂ ਦੀਵਾਰਾਂ ਤੇ ਸਿਰ ਮਾਰ ਲਓ, ਤੁਹਾਡੇ ਨਿਆਣਾ ਨਹੀਂ ਹੋ ਸਕਦਾ, ਤੁਹਾਨੂੰ ਆਈਵੀਐਫ ਕਰਾਉਣਾ ਹੀ ਪਊਗਾ।
ਹਾਂ, ਅੱਛਾ,
ਜੇ ਹੁਣ ਮਰਦ ਦੇ ਸਪਰਮ ਦੇ ਵਿੱਚ ਉਹਦੇ ਹੈੱਡ ਐਂਡਸ ਹੈ ਹੀ ਨਹੀਂ, ਜੇ ਉਹਦੇ ਟੇਲਸ ਹੈ ਹੀ ਨਹੀਂ, ਤੁਸੀਂ ਟੱਕਰਾਂ ਮਾਰ ਲਓ, ਤੁਹਾਡੇ ਕਨਸੀਵ ਹੋਊਗਾ ਬੱਚਾ, ਮਿਸਕੈਰੇਜ ਹੋ ਜਾਊਗਾ, ਕੀ ਕਰ ਲੋਗੇ?
ਇਹੀ ਆਈਵੀਐਫ ਹੈ, ਇਹਦੇ 'ਚ ਪ੍ਰੋਬਲਮ ਹੈ ਤੇ ਇਹਦਾ ਐਗ ਲੈ ਲਓ, ਉਹਦੇ ਵੀ ਸਪਰਮ 'ਚ ਪ੍ਰੋਬਲਮ ਹੈ ਤਾਂ ਸਪਰਮ ਲੈ ਲਓ, ਗੱਲ ਖਤਮ ਹੈ। ਮੁੱਦਾ ਤਾਂ ਸੰਸਕਾਰ ਅੱਗੇ ਵਧਾਉਣ ਦਾ ਨਾ, ਮੁੱਦਾ ਤਾਂ ਸੰਸ
ਨਹੀਂ, ਚਲੋ ਕਪਲਸ ਤੋਂ ਆਪਾਂ ਸਾਈਡ ਇੱਕ ਵਾਰੀ ਆਹ ਮੈਟਰ ਨੂੰ ਆਪਾਂ ਸਾਈਡ ਕਰਦੇ ਨੇ, ਬੱਚਾ ਨਹੀਂ ਹੋ ਪਾਉਂਦਾ, ਪਹਿਲਾਂ ਦਸ ਦਸ ਹੋ ਜਾਂਦੇ ਸੀ। ਇੱਕ ਗੱਲ ਦੱਸੋ ਵੀ ਅਗਰ ਕੋਈ ਬੰਦਾ ਕਹਿੰਦਾ ਵੀ ਹਾਂ ਵੀ ਮੈਨੂੰ ਅਗਰ ਇਹ ਫੀਲ ਹੋ ਰਹੀ ਹੈ ਔਰ ਮੈਂ ਜਾਣਾ ਚਾਹੁੰਦਾ ਆਯੁਰਵੇਦਾ 'ਚ, ਛੱਡੋ ਸਾਰੇ ਡਾਕਟਰਾਂ ਨੂੰ, ਮੈਂ ਡਾਕਟਰ ਹਾਂਡਾ ਕੋਲ ਜਾਊਂਗਾ, ਆਯੁਰਵੇਦਾ ਦੇ ਵਿੱਚ ਤੁਸੀਂ ਕਿਹੜਾ ਰਸਤਾ ਪਾਓਗੇ, ਮੈਨੂੰ ਇਹ ਗੱਲ ਦਾ ਸਮਝਾਓ।
ਮੈਂ ਤਾਂ ਭਾਜੀ ਬੰਦੇ ਦੀ ਪ੍ਰੋਬਲਮ ਸਮਝੂੰਗਾ।
ਠੀਕ ਹੈ।
ਜਦੋਂ ਪੰਦਰਾਂ ਸਾਲ ਤੋਂ ਬੱਚਾ ਨਹੀਂ ਹੁੰਦਾ, ਜਾਦੂਗਰ ਤਾਂ ਮੈਂ ਵੀ ਨਹੀਂ ਹੈਗਾ ਕਿ ਮੈਂ ਉਹਨੂੰ ਬੱਚਾ ਦੀ ਦਾਤ ਬਖਸ਼ ਸਕਦਾ।
ਹਾਂਜੀ ਹਾਂਜੀ
ਉਹ ਰੱਬ ਦੇ ਹੱਥ 'ਚ ਹੈ, ਉਹ ਮੇਰੇ ਪਰਮਾਤਮਾ ਦੇ ਹੱਥ 'ਚ ਹੈ।
ਹਾਂਜੀ ਹਾਂਜੀ ਹਾਂਜੀ
ਬਟ ਮੈਨੂੰ ਸਹੀ ਰਾਹ ਪਾਉਂਗਾ ਜੋ ਮੈਨੂੰ ਸਾਇੰਸ ਕਹਿੰਦੇ। ਮੈਂ ਕਿਹਾ ਵੀਰੇ ਤੂੰ ਆਈਵੀਐਫ ਕਰਾ ਲੈ, ਹੋਰ ਇੱਕ ਵੀ ਦਿਨ ਵੇਸਟ ਨਾ ਕਰ, ਕਿਉਂਕਿ ਜਿਹੜੇ ਬੱਚੇ ਨੂੰ ਤੂੰ ਜਨਮ ਦੇਣਾ ਵਾ ਨਾ, ਉਹਨੂੰ ਪਾਲਣਾ ਵੀ ਹੈ ਤੂੰ।
ਹੂੰ
ਉਹਨੂੰ ਪਾਲਣ ਲਈ ਤੈਨੂੰ ਉਮਰ ਚਾਹੀਦੀ ਹੈ, ਤੇ ਤੈਨੂੰ ਉਮਰ ਤਦ ਮਿਲਣੀ ਹੈ ਜੇ ਤੂੰ ਆਪਣੀ ਸਿਹਤ ਦਾ ਵਧੀਆ ਧਿਆਨ ਰੱਖੂਗਾ। Because ਜਿਹੜੇ ਕਪਲ ਸਾਡੇ ਕੋਲ ਆਉਂਦੇ ਨੇ ਜਿਨ੍ਹਾਂ ਤੋਂ ਪੰਜ ਸਾਲ, ਸੱਤ ਸਾਲ, ਦਸ ਸਾਲ ਤੋਂ ਬੱਚਾ ਨਹੀਂ ਹੁੰਦਾ ਨਾ, ਉਹ ਆਪ ਵਿਚਾਰੇ ਡਿਪਰੈਸ਼ਨ 'ਚ ਹੁੰਦੇ ਨੇ, ਜਾਂ ਉਹਨੂੰ ਸ਼ੂਗਰ ਹੋਈ ਹੁੰਦੀ ਹੈ, ਬੀਪੀ ਹੋਇਆ ਹੁੰਦਾ, ਕੁਝ ਵੀ ਹੋਇਆ ਹੁੰਦਾ।
ਜੀ ਜੀ ਜੀ
ਬਟ ਮੈਂ ਕਹੂੰਗਾ ਆਪਣੀ ਸਿਹਤ ਦਾ ਧਿਆਨ ਰੱਖੋ, ਜੇ ਤੁਹਾਡੀ ਸਿਹਤ ਵਧੀਆ ਤੁਸੀਂ ਡੈਫੀਨੇਟਲੀ ਬੱਚਾ ਲੈ ਸਕਦੇ ਹੋ।
ਡਾਕਟਰ ਸਾਹਿਬ, ਇੱਕ ਸਵਾਲ ਹੋਰ ਹੈ ਮੇਰੇ ਜ਼ਿਹਨ 'ਚ ਆ ਰਿਹਾ। ਆਸਟ੍ਰੇਲੀਆ ਦੇ ਵਿੱਚ ਸੋਲਾਂ ਸਾਲ ਤੋਂ ਥੱਲੇ ਮਤਲਬ ਸੋਸ਼ਲ ਮੀਡੀਆ ਚਲਾਉਣਾ ਬੱਚੇ ਨੂੰ ਬੈਨ ਕਰ ਦਿੱਤਾ, ਕਿ ਇੰਡੀਆ ਦੇ ਵਿੱਚ ਵੀ ਇੰਪਲੀਮੈਂਟ ਹੋਣੀ ਚਾਹੀਦੀ ਹੈ ਇੱਦਾਂ ਦਾ?
ਭਾਜੀ ਅਸੀਂ ਤਾਂ ਕਹਿੰਦੇ ਸੋਸ਼ਲ ਮੀਡੀਆ ਦਾ ਜਿਹੜਾ ਵਲਗਰ ਕੰਟੈਂਟ ਉਹ ਬੰਦ ਹੋ ਜਾਣਾ ਚਾਹੀਦਾ।
ਨਹੀਂ, ਸੋਸ਼ਲ ਮੀਡੀਆ ਤੇ ਉਹਨਾਂ ਨੇ ਸੋਲਾਂ ਸਾਲ ਤੋਂ ਥੱਲੇ।
ਵਲਗਰ ਕੰਟੈਂਟ ਸਰ ਜੀ, ਮੈਂ ਕਹਿੰਦਾ ਵਲਗਰ ਕੰਟੈਂਟ ਬੰਦ ਹੋ ਜਾਣਾ ਚਾਹੀਦਾ। ਜਿਹੜੇ ਬੰਦੇ ਕੋਈ ਸਹੀ ਨੌਲੇਜ ਦੇ ਰਿਹਾ, ਕੋਈ ਪੇਰੈਂਟਸ ਦੇ ਨਾਲ ਬੱਚੇ ਨੂੰ ਜੋੜਨ ਦੀ ਗੱਲ ਕਰ ਰਿਹਾ, ਕੋਈ ਬੱਚੇ ਨੂੰ ਪੇਰੈਂਟਸ ਦੇ ਨਾਲ ਜੋੜਨ ਦੀ ਗੱਲ ਕਰ ਰਿਹਾ ਵਾ, ਕੋਈ ਅੱਛੀ ਖੁਰਾਕ ਲੈਣ ਦੀ ਗੱਲ ਕਰ ਰਿਹਾ ਵਾ, ਕੋਈ ਜਿਮ ਅੱਛੀ ਜਾਣ ਦੀ ਗੱਲ ਕਰ ਰਿਹਾ ਵਾ, ਕੋਈ ਅੱਛੀ ਡਾਈਟ ਲੈਣ ਦੀ ਗੱਲ ਕਰ ਰਿਹਾ ਵਾ, ਕੋਈ ਤੁਹਾਨੂੰ ਸੰਸਕਾਰ ਦੇ ਰਿਹਾ, ਤਾਂ ਭਾਜੀ ਉਹ ਚੀਜ਼ ਕਿੱਦਾਂ ਤੁਸੀਂ ਬੈਨ ਕਰ ਦੋਗੇ? ਸਰਕਾਰ ਥੋੜਾ ਜਿਹਾ ਯਾਰ, ਸਰਕਾਰ ਚਾਹਵੇ ਤਾਂ ਕੀ ਨਹੀਂ ਹੋ ਸਕਦਾ ਸਰ। ਸਰਕਾਰ ਤਾਂ ਮਾਈ ਬਾਪ ਹੈ ਸਰ, ਸਭ ਕੁਝ ਕਰ ਸਕਦੇ ਹੈ। ਤਰੱਕੀਆਂ ਇੰਨੇ ਆਪਾਂ ਪੰਜਾਬ ਦੇ ਜੇ ਆਪਾਂ ਫਾਈਵ ਜੀ ਦੇਖ ਰਹੇ ਹਾਂ ਜਾਂ ਇੰਡੀਆ ਦੇ ਲੈਵਲ ਦੇ ਉੱਪਰ ਆਪਣਾ ਵਰਲਡ ਰਿਪਰੈਜ਼ੈਂਟ ਕਰ ਰਿਹਾ, ਤਾਂ ਭਾਜੀ ਕੁਝ ਤਾਂ ਸਰਕਾਰਾਂ ਨੇ ਤਰੱਕੀਆਂ ਕਰਾਈਆਂ ਹੀ ਭਾਜੀ।
ਸਰ, ਇੱਕ ਸਵਾਲ ਹੋਰ ਹੈ ਕਿ ਉੱਨੀ ਸੌ ਸੱਤਰ ਦੇ ਵਿੱਚ ਕਹਿੰਦੇ ਵੀ ਸੱਤਰ ਸਾਲ ਦਾ ਬੰਦਾ ਤੇ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਵੀਹ ਸਾਲ ਦੇ ਬੰਦੇ ਦਾ ਜਿਹੜਾ ਮਤਲਬ ਟੈਸਟੋਸਟੇਰੋਨ ਲੈਵਲ ਹੈ ਉਹ ਤੋਂ ਵੀ ਘੱਟ ਸੱਤਰ ਸਾਲ ਦੇ ਬੰਦੇ ਤੋਂ ਵੀ, ਇਹਦਾ ਕੀ ਕਾਰਨ ਹੈ ਫਿਰ?
ਭਾਜੀ ਤਦ ਲੋਕ ਖੁਰਾਕ ਖਾਂਦੇ ਸੀਗੇ। ਕਦੀ ਦਾਰਾ ਸਿੰਘ ਨੇ ਪ੍ਰੋਟੀਨ ਪਾਊਡਰ ਖਾਧਾ ਸੀ ਭਾਜੀ? ਕਦੀ ਦਾਰਾ ਸਿੰਘ ਨੇ ਬਾਹਰੋਂ ਦੀ ਕ੍ਰੈਟਾਈਨ ਲੈ ਕੇ ਖਾਧਾ ਸੀਗਾ? ਅੱਜ ਦੀ ਜਨਰੇਸ਼ਨ ਸਿਹਤ ਬਣਾਉਣ ਲਈ ਕੀ ਕਰ ਰਹੀ ਹੈ? ਟੀਕੇ ਲਾ ਰਹੀ ਹੈ, ਕ੍ਰੈਟਾਈਨ ਖਾ ਰਹੀ ਹੈ, ਪ੍ਰੋਟੀਨਸ ਦੇ ਜਿਹੜੇ ਆਲਟਰਨੇਟਿਵ ਸੋਰਸ ਉਹ ਲੈ ਰਹੀ, ਦੁੱਧ, ਦਹੀਂ, ਦੇਸੀ ਘੀ, ਪਨੀਰ, ਅੰਜੀਰ, ਮੱਖਣੇ, ਮਖਾਣੀ, ਜਿਹੜੀ ਪੁਰਾਣੇ ਟਾਈਮ ਦੀ ਪੰਜੀਰੀਆਂ ਉਹਦੇ ਤੋਂ ਖਾਂਦੇ ਹੀ ਨਹੀਂ। ਜੇ ਪੁਰਾਣੇ ਟਾਈਮ ਦੇ ਛੋਲੇ ਹੁੰਦੇ ਸੀ ਉਹ ਖਾਂਦੇ ਹੀ ਨਹੀਂ, ਫੁੱਲ ਮਖਾਣੇ ਖਾਂਦੇ ਹੀ ਨਹੀਂ, ਅੰਜੀਰਾਂ, ਖਜੂਰ, ਕੇਸਰ, ਇਹ ਚੀਜ਼ਾਂ ਕਿੱਥੇ ਖਾਂਦੇ? ਸ਼ਿਲਾਜੀਤ ਕਿੱਥੇ ਖਾਂਦੇ ਆ? ਆਯੁਰਵੈਦਿਕ ਇੰਨੀ ਔਸ਼ਧੀਆਂ ਕਿੱਥੇ ਖਾਂਦੇ ਭਾਜੀ? ਸਾਲਮ ਮਿਸ਼ਰੀ, ਸਾਲਮ ਪੰਜਾ, ਸਾਲਮ ਗੱਠਾ, ਇਰਾਨੀ ਅਕਰਕਰਾ, ਕੇਸਰ, ਸ਼ਿਲਾਜੀਤ, ਜੁੰਦ, ਰੇਗਮਾਈ, ਬੀਰ ਬੂਟੀ, ਖਰਾ ਤਿੰਨ ਸਲਾਰਾ, ਵੰਗ ਪਸਮ, ਲੋਹ ਪਸਮ, ਅਗਰ ਪਸਮ, ਅਕੀਕ ਪਿਸ਼ਟੀ, ਜ਼ਹਿਰ ਮੋਹਰਾ ਪਿਸ਼ਟੀ, ਪ੍ਰਵਾਲ ਪਿਸ਼ਟੀ, ਕਹਿਰਵਾ ਪਿਸ਼ਟੀ, ਇਹ ਤੁਸੀਂ ਖਾਓ ਭਾਜੀ, ਕਿੱਦਾਂ ਨਹੀਂ ਚੀਜ਼ਾਂ ਵੱਧਦੀਆਂ? ਇਹ ਆਯੁਰਵੈਦਿਕ ਔਸ਼ਧੀ ਭਾਜੀ ਕਿੱਥੇ ਉੱਗਦੀਆਂ ਇਹ? ਜ਼ਮੀਨ 'ਚ ਭਾਜੀ। ਭਾਜੀ ਜਿਮ ਜਾਣਾ ਬੜਾ ਜ਼ਿਆਦਾ ਜ਼ਰੂਰੀ ਹੈ ਭਾਜੀ।
ਜਿਹੜੇ ਸਪਲੀਮੈਂਟ ਜਿਹੜੇ ਲੈ ਰਹੇ ਨੇ ਮਤਲਬ
ਸਪਲੀਮੈਂਟ ਆਪਣੇ ਕੋਚ ਦੇ, ਆਪਣੇ ਡਾਕਟਰ ਦੇ ਦਿਸ਼ਾ ਨਿਰਦੇਸ਼ ਦੇ ਅਕੋਰਡਿੰਗਲੀ ਲਓ, ਉਸ ਹਿਸਾਬ ਨਾਲ ਵਰਕਆਊਟ ਜ਼ਰੂਰ ਕਰੋ। ਜਿਤਨਾ ਖਾਇਆ ਉਤਨਾ ਪਚਾਇਆ, ਰੋਗ ਕੋ ਦੂਰ ਭਗਾਇਆ ਭਾਜੀ, ਸਿੱਧਾ ਸਾਦਾ ਜਿਹਾ ਫੰਡਾ। ਮੈਂ ਤਾਂ ਕਹਿੰਦਾ ਸਲੂਟ ਹੋ ਸਾਰੇ ਜਿਮ ਵਾਲੇ ਭਰਾਵਾਂ ਨੂੰ ਜਿਹੜੇ ਜਿਮ ਜਾਂਦੇ ਨੇ, ਸਵੇਰੇ ਉੱਠਦੇ ਨੇ, ਤੱਤੀ ਵਾਹ ਲਾਉਂਦੇ ਨੇ, ਨਸ਼ੇ ਤੋਂ ਦੂਰ ਨੇ, ਪ੍ਰੋਪਰ ਮਿਹਨਤਾਂ ਕਰਦੇ ਨੇ, ਕਸਰਤ ਲਾਉਂਦੇ ਨੇ, ਸਰੀਰ ਦਾ ਪ੍ਰੋਪਰ ਮਨੋਬਲ ਬਣਾਏ ਰੱਖਦੇ ਨੇ, ਸਰੀਰ ਨੂੰ ਤਾਕਤ ਦਿੰਦੇ, ਦਿਮਾਗ ਦੀ ਤਾਕਤ ਰੱਖਦੇ ਭਾਜੀ, ਉਹਨਾਂ ਦਾ ਸਲੂਟ ਹੋਣਾ ਚਾਹੀਦਾ ਭਾਜੀ।
ਹੂੰ ਨਸ਼ਿਆਂ ਤੋਂ ਦੂਰ ਨੇ। ਸਰ, ਜਾਂਦੇ ਜਾਂਦੇ ਕੀ ਮੈਸੇਜ ਦੋਗੇ ਜਿਹੜੇ ਜਾਲੀ ਡਾਕਟਰਸ ਨੇ?
ਭਾਜੀ ਮੇਰੇ ਹਿਸਾਬ ਨਾਲ ਕੋਈ ਡਾਕਟਰ ਜਾਲੀ ਨਹੀਂ,
ਅਰੇ ਸਰ, ਤੁਸੀਂ ਇਹ ਇਹ ਬੜਾ ਕਹਿ ਰਹੇ ਹੋ ਸਰ, ਕਿਉਂ ਨਹੀਂ ਹੈ ਸਰ?
ਮੇਰੇ ਹਿਸਾਬ ਨਾਲ ਹਰ ਡਾਕਟਰ ਡਾਕਟਰ ਹੈ, ਬਸ ਸਿਰਫ ਸਾਡਾ ਰੱਬ ਨੇ ਇੱਕੋ ਹੀ ਕੰਮ ਲਾਇਆ ਕਿ ਸਹੀ ਦਿਸ਼ਾ 'ਚ ਲੋਕਾਂ ਨੂੰ ਪਾਓ, ਕਿਸੇ ਨੂੰ ਮਿਸਗਾਈਡ ਨਾ ਕਰੋ। ਅਗਰ ਉਹਨੂੰ ਦਵਾਈ ਦੀ ਨਹੀਂ ਲੋੜ, ਉਹਨੂੰ ਕਹੋ, ਵੀਰੇ, ਤੈਨੂੰ ਦਵਾਈ ਦੀ ਲੋੜ ਨਹੀਂ, ਸਿਰਫ ਚੰਗੀ ਖੁਰਾਕ ਲੈ। ਹਾਂ, ਮੇਰੇ ਤੋਂ ਦਵਾਈ ਲੈ ਕੇ ਜਾਣੀ ਹੈ, ਸਿਰਫ ਤਾਕਤ ਦੀ ਦਵਾਈ ਲੈ ਕੇ ਜਾ, ਤਾਂ ਕਿ ਤੂੰ ਵਧੀਆ ਤਰੀਕੇ ਨਾਲ ਹਿਸ਼ਟ ਪੁਸ਼ਟ ਰਵੇਂ, ਤੇਰਾ ਲੀਵਰ, ਕਿਡਨੀ, ਹਾਰਟ, ਬ੍ਰੇਨ, ਅੱਖਾਂ, ਜੋੜ, ਨਸਾਂ, ਮਾਸਪੇਸ਼ੀਆਂ ਐਨਰਜੈਟਿਕ ਰਹਿਣ, ਤੈਨੂੰ ਕਦੀ ਬਿਮਾਰੀ ਨਾ ਆਵੇ, ਤੈਨੂੰ ਕੋਈ ਤੱਤੀ ਵਾਹ ਨਾ ਲੱਗੇ। ਜਦੋਂ ਤੇਰਾ ਆਹ ਸਭ ਕੁਝ ਠੀਕ ਹੈ ਨਾ, ਤੇਰਾ ਹਾਜ਼ਮਾ ਸਹੀ ਹੈ, ਤੈਨੂੰ ਵੈਸੇ ਕਦੀ ਕਮਜ਼ੋਰੀ ਨਹੀਂ ਆਣੀ ਵੀਰੇ।
ਜੀ, thank you so much.
Okay ਵੀਰੇ।
ਤਾਂ ਇਹ ਸਨ ਸਾਡੇ ਨਾਲ ਡਾਕਟਰ ਹਾਂਡਾ, ਜਿਨ੍ਹਾਂ ਨੇ ਜਿਹੜੀ ਗੱਲ ਕਹੀ ਉਹ ਦੁਨੀਆ ਤੋਂ ਹੀ ਪਰੇ ਸੀ। ਮਤਲਬ ਇਸ ਸਮਾਜ ਦੇ ਵਿੱਚ ਜਿਹੜੀਆਂ ਰੂਮਰਸ ਚੱਲ ਰਹੇ ਨੇ, ਸੱਚਾਈਆਂ ਨੇ, ਸੋਸ਼ਲ ਮੀਡੀਆ ਹੈ, ਟੀਵੀ ਹੈ, ਫੋਨ ਹੈ, ਨੈਟ ਹੈ, ਮਤਲਬ ਮੈਂ ਕਹਿ ਰਿਹਾ ਬਹੁਤ ਕੁਝ ਹੈ। ਜਿਹੜੀ ਇਹਨਾਂ ਨੇ ਗੱਲ ਕਹੀ ਮੈਚ ਹੀ ਨਹੀਂ ਕਰਦੀ। ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਵੀ ਡਾਕਟਰ ਸਾਹਿਬ ਦੀ ਰਾਏ ਤੁਹਾਨੂੰ ਕਿੱਦਾਂ ਦੀ ਲੱਗੀ। ਜੇਕਰ ਤੁਸੀਂ ਲੱਗਦਾ ਵੀ ਹਾਂ ਵੀ ਸਾਨੂੰ ਕਾਉਂਸਲ ਦੀ ਲੋੜ ਹੈ, ਐਦਾਂ ਦੀ ਕੋਈ ਚੀਜ਼ ਹੈ, ਤਾਂ ਡਾਕਟਰ ਸਾਹਿਬ ਦਾ ਨੰਬਰ ਮੈਂ ਕੈਪਸ਼ਨ 'ਚ ਮੌਜੂਦ ਕਰੂੰਗਾ ਔਰ ਮੈਂ ਉੱਪਰ ਵੀ ਮੌਜੂਦ ਕਰ ਦੂੰਗਾ ਵੀ ਡਾਕਟਰ ਹਾਂਡਾ ਦੇ ਕੋਲ ਤੁਸੀਂ ਆ ਕੇ ਆਪਣੀ ਕਾਉਂਸਲਿੰਗ ਕਰਵਾ ਸਕਦੇ ਹੋ। ਦੂਸਰੀ ਗੱਲ ਕੀ ਹੈ, ਅਗਰ ਤੁਸੀਂ ਵਾਕਈ ਮਤਲਬ ਇਸ ਚੀਜ਼ ਦੇ ਪੀੜਿਤ ਹੋ ਤਾਂ ਜ਼ਰੂਰ ਤੁਸੀਂ ਇੱਥੇ ਆ ਕੇ ਡਾਕਟਰ ਹਾਂਡਾ ਕਲੀਨਿਕ ਤੇ ਮਿਲ ਸਕਦੇ ਹੋ। ਤੁਸੀਂ ਜੁੜੇ ਰਹੋ Nirpakh Post Punjabi ਦੇ ਨਾਲ ਤੇ ਮੈਂ ਆਕਾਸ਼।